ਆਪਾਂ ਪਹੁੰਚੇ ਹੋਏ ਹਾਂ ਹੁਣ ਇੱਕ ਜੂਸ ਵਾਲੀ ਰੇਹੜੀ ਹੈ, ਇੱਥੇ ਵੀ ਇੱਕ ਸਿੰਘ ਸਾਹਿਬ ਨੇ, ਦੇਖਦੇ ਨੇ, ਪੰਜਾਬੀ ਨੇ, ਇਹਨਾਂ ਨੂੰ ਪੁੱਛਦੇ ਆ ਕਿ ਕਿੰਨਾ ਕੁ ਰਿਸਪੌਂਸ ਮਿਲਦਾ ਹੈਗਾ ਪੰਜਾਬੀ ਭਾਈਚਾਰੇ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਰਿਸਪੌਂਸ ਬਾਰੇ ਪੁੱਛਣਾ ਚਾਹਾਂਗੇ ਕਿ ਤੁਹਾਡੇ ਕੋਲੇ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੈਗਾ?
ਠੀਕ ਹੀ ਹੈ ਭਾਜੀ ਇਹਨਾਂ। ਠੀਕ ਹੈ ਜਨਾਬ, ਠੀਕ ਹੀ ਹੈ।
ਠੀਕ ਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਠੀਕ ਹੀ ਹੈ। ਇਸ ਦਾ ਮਤਲਬ ਇਹ ਹੈ ਕਿ ਬਹੁਤ ਕੋਈ ਜ਼ਿਆਦਾ ਨਹੀਂ ਹੈ। ਤੇ ਅੱਗੇ ਤੁਹਾਨੂੰ ਅਸੀਂ ਰੇਹੜੀਆਂ ਦਿਖਾਵਾਂਗੇ ਹੋਰ ਪ੍ਰਵਾਸੀ ਵੀਰਾਂ ਦੀਆਂ, ਜਿੱਥੇ ਬਹੁਤ ਜ਼ਿਆਦਾ ਰਸ਼ ਹੋਏਗਾ। ਤਾਂ ਇਹਦੇ 'ਚ ਇਹ ਕਹਿਣਾ ਚਾਹਾਂਗੇ ਕਿ ਅਸੀਂ ਪੰਜਾਬੀ ਪੰਜਾਬੀ ਨੂੰ ਪ੍ਰਮੋਟ ਨਹੀਂ ਕਰਕੇ, ਜਿਹਦੇ ਕਰਕੇ ਬਾਹਰ ਜਾਣ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ। ਤਾਂ ਤੁਹਾਡੇ ਕੋਲੇ ਮਤਲਬ ਰੂਟੀਨ ਦੇ ਵਿੱਚ ਡੇਲੀ ਦਿਹਾੜੀ ਜੋਗੀ ਕੋਈ ਕਮਾਈ ਹੋ ਜਾਂਦੀ ਹੈ ਜਾਂ ਚਲਾਈ ਆਈ ਚਲਾਈ, ਬਸ ਆਈ ਚਲਾਈ ਚੱਲ ਰਹੀ ਹੈ।
ਦਿਹਾੜੀ ਦਿਹਾੜੀ ਪੈ ਜਾਂਦੀ ਹੈ। ਆਈ ਚਲਾਈ ਚੱਲ ਰਹੀ ਹੈ।
ਤਾਂ ਆਪਾਂ ਇਹ ਵੀ ਦੇਖ ਰਹੇ ਹਾਂ ਕਿ ਆਈ ਚਲਾਈ ਚੱਲ ਰਹੀ ਹੈ। ਇੱਕ ਆਪਣੇ ਆਟੋ ਦੇ ਉੱਪਰ ਇਹਨਾਂ ਨੇ ਸਾਰੀ ਦੁਕਾਨ ਟਾਈਪ ਜਿਵੇਂ ਬਣਾਇਆ ਹੋਇਆ ਹੈਗਾ। ਤਾਂ ਅਪੀਲ ਹੈ ਕਿ ਤੁਸੀਂ ਇਹਨਾਂ ਨੂੰ ਪ੍ਰਮੋਟ ਕਰੋ। ਪੰਜਾਬੀ ਭਾਈਚਾਰਾ ਹੈਗਾ ਜਾਂ ਪੰਜਾਬੀ ਜੋ ਕੰਮ ਕਰਦਾ ਹੈ।
ਨੋ ਬੇਟਾ,
ਦੇਖਦੇ ਹਾਂ ਕਿ ਆਪਣੇ ਛੋਟੇ ਛੋਟੇ ਬੱਚੇ ਵੀ ਨਾਲ ਲੈ ਕੇ ਆਏ ਹੋਏ ਨੇ।
ਨੋ ਬੇਟਾ।
ਆਹ ਦੇਖੋ, ਨਾਲ ਉਹਨਾਂ ਦੇ ਬੱਚੇ ਵੀ ਬੈਠੇ ਹੋਏ ਨੇ। ਦੇਖੋ, ਭੈਣ ਜੀ ਵੀ ਨਾਲ ਆਏ ਹੋਏ ਨੇ। ਤਾਂ ਇਹ ਆਪਦਾ ਸਾਰਾ ਪਰਿਵਾਰ ਲੈ ਕੇ, ਜਿਹੜਾ ਬੰਦਾ ਇੰਨੀ ਮਿਹਨਤ ਕਰ ਲਿਆ ਤੇ ਉਹਨੂੰ ਪ੍ਰਮੋਟ ਕੀਤਾ ਜਾਵੇ।